Good morning guys, have a nice day. Sukhni ਨੂੰ ਛੱਡਿਆ ਦਾ, ਸੁਖਨੀ ਨੂੰ ਛੱਡਿਆ ਦਾ ਸਕੂਲੇ ਤੇ ਵੱਜ ਗਏ ਨੇ 9:30। ਕਰ ਲਈਏ ਕੰਮ ਕਾਰ। ਧੁੱਪ ਆਏ ਦੇ ਲੋ ਪੂਰੀ ਆਈ ਹੋਏ ਹਨ, ਪੂਰਾ ਓਕੇ ਰਿਪੋਰਟ ਵੈਦਰ ਹੈ। ਇਸ ਵੇਲੇ ਤਾਂ ਗਰਮੀ ਲੱਗਦੀ ਆ, ਚਲੋ ਟੀ-ਸ਼ਰਟ ਪਾਈ ਆ। ਸਵੇਰੇ ਜੋ ਛੱਡਣ ਗਿਆ ਉਹ ਦੋ ਦੋ ਜੈਕਟਾਂ ਪਾਈਆਂ ਸੀ। ਕਰਦੇ ਆ ਵਲੋਗ ਕੰਟੀਨਿਊ।
ਮੈਂ ਦੇਖਣ ਲੱਗੀ ਤੇ ਉਹ ਨਹੀਂ ਕੱਚੇ ਨੂੰ, ਕੱਚਾ ਤਾਂ ਫਿਰ ਕਿਸੇ ਕੰਮ ਦਾ ਨਹੀਂ।
ਮਾਮੇ ਮੈਂ ਦਿਖਾਉਂਦਾ ਇੱਧਰ ਕਿੰਨੇ ਟੁੱਟੇ ਮੰਮੀ ਦਿਖਾਈ।
ਆ ਜਿਹੜੇ ਆ ਇਹ ਬਹੁਤ ਮਿੱਠੇ ਆ। ਆ ਦੇ।
ਪਰ ਐਤਕੀ ਸੁੰਡੀਆਂ ਨਹੀਂ ਦੇ ਲਾ ਪਈਆਂ ਨਾ। ਆਹ ਲੈ ਇੱਕ ਆਹ ਵੀ ਪੱਕਾ ਹੀ ਆ।
ਗਰਮੀਆਂ ਨੂੰ ਪੈ ਜਾਂਦੀ ਆ ਸੁੰਡੀਆਂ।
ਇੱਕ ਆਹ ਉਹਦੇ ਵਿੱਚ ਇੱਧਰੋਂ ਲੱਗਿਆ ਤੇ
ਆ ਦੋ ਇੱਥੇ ਉੱਪਰ ਹੀ ਆ ਲੱਗੇ।
ਤੇ ਨਾ ਇੱਕ ਵਿੱਚ ਮੈਂ ਦੇਖਿਆ ਸੀ, ਪਤਾ ਨਹੀਂ ਕਿੱਥੇ ਬਹੁਤ ਵੱਡਾ ਆ ਉਹ, ਬਹੁਤ ਵੱਡਾ ਆ ਅਮਰੂਦ। ਜਿਹੜੇ ਗਰਮੀ ਵਾਲੇ ਹੁੰਦੇ ਉਹਨਾਂ 'ਚੋਂ ਪੈ ਜਾਂਦੀਆਂ ਸੁੰਡੀਆਂ, ਪਰ ਹੁਣ ਜਦੋਂ ਦੀ ਦਵਾਈ ਦਵਾਈ ਪਾਈ ਹੈ ਇਹਨੂੰ ਉਦੋਂ ਦੇ ਵਧੀਆ ਨਿਕਲੇ ਆ। ਤੇ ਅੱਜ ਸਾਰਿਆਂ ਨੂੰ ਮੇਰੇ ਵੱਲੋਂ ਅੱਜ ਹੈਗੀ ਮੱਸਿਆ ਤੇ ਨਾਲੇ ਸੰਗਰਾਂਦ ਦਾ, ਪਰਮਾਤਮਾ ਮਹੀਨਾ ਸਾਰਿਆਂ ਦਾ ਵਧੀਆ ਹੋਵੇ। ਤੇ ਆਪਾਂ ਚੱਲਦੇ ਆਂ ਸੂਸਾਂ ਤੇ ਸੁੱਖੂ ਮੇਰਾ ਪੁੱਤ ਵੀ ਤਿਆਰ ਹੋ ਗਿਆ ਤੇ ਨਾਸਾ ਚ ਉਂਗਲੀਆਂ ਮਾਰਦੀਆਂ, ਕੀ ਕਰਦੇ ਮੂੰਹ ਚ ਮਾਰਦੀ ਮੈਂ ਕਹਿੰਦਾ ਨਾਸਾ ਚ ਮਾਰ।
ਬੰਦਾ ਗਵਾਚ ਗਿਆ।
ਬੰਦਾ ਗਵਾਚ ਗਿਆ।
ਆਹ ਬੰਦਾ ਗਵਾਚਾ।
ਆ ਇੱਧਰ ਆ ਮਾਮਾ, ਇੱਧਰੋਂ ਤੋੜ, ਇੱਧਰ ਲਿਆ ਡੰਡਾ।
ਨਿੰਬੂ ਕਿਆ ਸੀ?
ਨਿੰਬੂ ਅੱਗੇ ਪਏ ਆ, ਉਹ ਪਹਿਲਾਂ ਅਚਾਰ ਪਾ ਜਿਹੜਾ ਆ ਪਏ ਆ।
ਇੱਕ ਆ ਇੱਧਰੋਂ ਤੋੜ ਮਾਮਾ, ਇੱਧਰ ਆ।
ਇੰਨੇ ਚਾਰ ਬਣ ਜਾਣਾ।
ਇਹ ਤਾਂ ਗਲਿਆ।
ਨਹੀਂ ਗਲਿਆ ਨਹੀਂ।
ਉਹ ਤਾਂ ਗਲਿਆ।
ਉਹ ਇਹ ਤਾਂ ਖਾਣ ਵਾਲਾ।
ਤੋਤੇ ਨੇ ਖਾਧਾ।
ਨਹੀਂ ਗਲਿਆ, ਰਹਿਣ ਦੋ ਕੀ ਕਰਨਾ।
ਨਾ ਆਹ ਤਾਂ
ਆਹ ਜਿਹੜਾ ਗਲਿਆ ਰਹਿਣ ਦੋ, ਰਹਿਣ ਦੋ।
ਆਹ ਥੋੜੀ ਖਾ ਹੋਣਾ। ਇੱਧਰ ਆ, ਇੱਧਰ ਆ ਮਾਮਾ, ਇੱਧਰੋਂ ਦਿਖਾਲਦਾ ਤੇ। ਉਹ ਤੋੜ, ਉਹ ਤੇ ਕਿੱਡਾ ਭਾਰਾ ਹੈ, ਬਹੁਤ ਸਵਾਦ ਹੋਣਾ ਇਹ। ਇੱਕ ਆ ਉੱਪਰ ਉਹ ਤੇ ਇੱਕ ਉਹ ਆ, ਦੋਨੇ ਤੋੜ। ਹਾਂ ਲਾ, ਹਾਂ ਪਹਿਲਾਂ, ਹਾਂ ਇੱਕ ਹਾਲ ਲਾ, ਹਾਂ ਹਾਂ ਇਹ ਲੈ ਗਿਆ।
ਆਹਾ।
ਇੱਕ ਆਹ ਲਾ, ਆਹ ਦੇ, ਆਹ ਦੇ ਉੱਪਰ, ਇਹ ਆਹ ਦੇ, ਹਾਂ ਜਿੱਥੇ ਹਾਂ ਦੇ, ਹਾਂ ਇਹਨੂੰ ਲਾ।
ਬਸ ਹੌਲੀ ਹੌਲੀ ਪਿੱਛੇ ਨਾ ਤੋੜੀ ਜਾ।
ਅੱਛਾ ਆਹ ਪੱਕਾ ਹੈ।
ਸਾਡਾ ਸਿਰ ਚ ਨਾ ਗੰਜਾ ਕਰ ਦਿਓ।
ਆਹ ਲੈ ਤੈਨੂੰ ਹੋਰ ਵੀ ਦਿਖਾਲਦਾ, ਹੋਰ ਵੀ ਹੈਗੇ ਇੱਥੇ ਕੁ।
ਆਹ ਤਾਂ ਖਾਣ ਵਾਲਾ। ਕਹਿੰਦੇ ਤੋਤੇ ਟੁੱਕੇ, ਇਹ ਤਾਂ ਖਾਣ।
ਉਹ ਲਾ ਇੱਕ ਆਹ ਦੇ ਇੱਧਰ ਮਾਮੇ, ਇੱਕ ਆਹ ਦੇ, ਆਹ ਖੁੰਝੇ ਦੇ।
ਇੱਕ ਮਿੰਟ, ਇੱਕ ਮਿੰਟ।
ਤੋਤੇ ਵਾਲਾ ਰਹਿਣ ਦੇ।
ਨਹੀਂ, ਇਹ ਤਾਂ ਖਾਣਾ ਹੁੰਦਾ।
ਅੱਛਾ।
ਇਹ ਮਿੱਠਾ ਹੁੰਦਾ।
ਆਹ ਦੇ ਉਹ ਹਾਂ, ਜਿਹੜਾ ਲਮਕਦਾ ਹਰੇ ਵੱਡਾ ਹਰਾ।
ਇਹ ਕੱਚਾ।
ਨਹੀਂ, ਪੱਕਾ।
ਨਹੀਂ, ਕੱਚਾ। ਇਹ ਕੱਚਾ।
ਇੱਕ ਮੈਂ ਹੋਰ ਦੇਖਿਆ। ਓਕੇ ਓਕੇ, ਅਮਰੂਦ ਤੋੜੇ ਅੱਜ। ਕਈ ਬੰਦੇ ਨਾ ਮੈਨੂੰ ਉਹ ਕਰ ਲੈਂਦੇ, ਕੀ ਉਹਨੂੰ ਕਹਿੰਦੇ ਆ, ਕਨੈਕਟ ਜਿਹਾ ਕਰਦੇ ਹੁੰਦੇ, ਯਾਨੀ ਕਿ ਲਾਗੇ ਜਿਹੇ ਆਉਣ ਨੂੰ, ਹੋਰ ਵੀ ਆਲੇ ਦੁਆਲੇ ਵੀ ਕਿਤੇ ਵੀ। ਮੈਂ ਯਾਰ ਆਪ ਹੀ ਨਹੀਂ ਬਾਹਲਾ ਉਹ ਕਰਦਾ ਨਾ, ਪਤਾ ਕਿਵੇਂ ਆ ਮੇਰਾ ਥੋੜ੍ਹੀ ਜਿਹੀ, ਕਿਉਂਕਿ ਮੇਰਾ ਲੋਕਾਂ ਵਾਂਗੂ ਨਹੀਂ ਕਿ ਹਾਂ ਵੀ ਹੈਲੋ ਹਾਏ ਕਰ ਲਿਆ ਅਤੇ ਬਸ ਰੱਖ ਲਈ, ਮੁੜ ਕੇ ਅਗਲਾ ਦੂਰ ਵੀ ਹੋ ਗਿਆ ਕੋਈ ਗੱਲ ਨਹੀਂ। ਮੇਰਾ ਸੁਭਾਅ ਇੱਦਾਂ ਦਾ ਕਿ ਮੈਂ ਅਗਲੇ ਨਾਲ ਜੇ ਅਟੈਚ ਹੋ ਗਿਆ ਦਿਲੋਂ ਹੋ ਜਾਂਦਾ ਫਿਰ ਸ਼ੁਕਰ ਹੋ ਜਾ ਪੁੱਤ। ਫਿਰ ਜਦੋਂ ਅਗਲਾ ਦੂਰ ਜਾਵੇ ਜਾਂ ਬੁਲਾਉਣੋਂ ਹਟ ਜਾਵੇ, ਫਿਰ ਮੈਂ ਹਰਟ ਹੁੰਦਾ। ਸੋ ਤਾਂ ਕਰਕੇ ਵਾਹਵਾ ਟਾਈਮ ਹੋ ਗਿਆ, 4-5 ਸਾਲ ਮੈਂ ਇਕੱਲਾ ਜਿਹਾ ਹੀ ਰਹਿ ਕੇ ਖੁਸ਼ ਹਾਂ ਹੁਣ। ਯਾਨੀ ਕਿ ਖਾਸ ਭਰਾ ਹੈਗੇ ਜਿਹੜੇ ਹੈਗੇ ਆ, ਉਹਨਾਂ ਨਾਲ ਹੋ ਜਾਂਦੀ ਫੋਨ 'ਤੇ ਗੱਲ, ਪਰ ਯਾਨੀ ਕਿ ਹੁਣ ਅਗਾਂਹ ਮੋਰ ਫਰੈਂਡ ਬਣਾਉਣੇ, ਜਿੱਦਾਂ ਕਈ ਅੱਜ ਕੱਲ੍ਹ ਤੁਸੀਂ ਦੇਖਦੇ ਆ, ਅੱਜ ਕਿਸੇ ਨਾਲ ਹੋਰ ਹੁੰਦਾ, ਕੱਲ੍ਹ ਨੂੰ ਕੋਈ ਹੋਰ ਹੁੰਦਾ ਆ। ਇਹ ਚੀਜ਼ ਯਾਰ ਮੈਂ ਬੰਦ ਕਰਤੀ ਆ ਕਿ ਗੁੱਸਾ ਵੀ ਭਰਾ ਮੇਰੇ ਕਰ ਲੈਂਦੇ ਆ ਕਿ ਹਾਂ ਵੀ ਤੈਨੂੰ ਫੋਨ ਕਰਦੇ ਆ ਤੂੰ ਆਉਂਦਾ ਨਹੀਂ ਹੈਗਾ, ਇੱਦਾਂ ਉੱਦਾਂ। ਮੈਂ ਆਪ ਹੀ ਯਾਰ ਇਹ ਚੀਜ਼ਾਂ ਤੋਂ ਥੋੜ੍ਹਾ ਜਿਹਾ ਉਹ ਹੋ ਗਿਆ ਆ ਕਿ ਲਾਈਕ, ਕਿਉਂਕਿ ਆਪਣੀ ਹੈਗੀ ਯਾਰ ਇੱਕੋ ਵਾਰੀ ਦਿਲ ਦੀ ਕਿਤਾਬ ਖੋਲ੍ਹ ਦਈਦੀ ਆ, ਕੋਈ ਉੱਦਾਂ ਵੀ ਪਿਆਰ ਨਾਲ ਬੁਲਾ ਲਵੇ। ਪਰ ਲੋਕਾਂ ਦਾ ਥੋੜ੍ਹਾ ਜਿਹਾ ਹੋਰ ਹਿਸਾਬ ਆ, ਲੋਕਾਂ ਨੂੰ ਹੁੰਦਾ ਆਪਣਾ ਕੰਮ ਕੀਤਾ ਭੈਣ ਮੇਰਾ ਜਿੱਤਾ, ਜਿੰਨਾ ਚਿਰ ਕੰਮ ਨਿਕਲਦਾ ਨਹੀਂ ਉਨਾ ਚੱਕਰ ਅਗਲੇ ਦੇ ਮੋਢਿਆਂ 'ਤੇ ਚੜ੍ਹੇ ਰਹਿਣਾ, ਜਦੋਂ ਕੰਮ ਹੋ ਗਿਆ ਅਤੇ ਉਹ ਤੂੰ ਕੌਣ ਅਤੇ ਮੈਂ ਕੌਣ, ਹੈ ਨਾ। ਆਪਣਾ ਨੇਚਰ ਥੋੜ੍ਹਾ ਜਿਹਾ ਡਿਫਰੈਂਟ ਆ, ਮੈਨੂੰ ਇਵੇਂ ਦੇ ਬੰਦੇ ਵਧੀਆ ਨਹੀਂ ਲੱਗਦੇ। ਸੋ ਤਾਂ ਕਰਕੇ ਆਹ ਚੱਕਰ ਆ, ਨਵੇਂ ਫਰੈਂਡ ਨਵੇਂ ਯਾਰ ਦੋਸਤ ਬਾਹਲਾ ਮੈਂ ਪਸੰਦ ਨਹੀਂ ਕਰਦਾ ਹੈਗਾ ਲਾਈਕ, ਯਾਨੀ ਕਿ ਕਿਉਂਕਿ ਮੇਰੀ ਇੱਕਦਮ ਅਟੈਚਮੈਂਟ ਫਿਰ ਬਹੁਤ ਜ਼ਿਆਦਾ ਹੋ ਜਾਂਦੀ, ਆਪਾਂ ਦਿਲੋਂ ਲੱਗ ਪਈਦਾ ਕਰਨਾ, ਫਿਰ ਅਗਲਾ ਕੱਲ੍ਹ ਨੂੰ ਕੋਈ ਐਵੇਂ ਅਗਾਂਹ ਬੁਲਾਉਣੋਂ ਹਟ ਜਾਵੇ ਜਾਂ ਕੋਈ, ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਮਾੜਾ ਜਿਹਾ ਕਿਸੇ ਨੂੰ ਇੱਕ 10 ਵਾਰੀ ਕਿਸੇ ਦੀ ਹੈਲਪ ਕਰ ਦਿਉ, 11ਵੀਂ ਵਾਰ ਤੁਸੀਂ ਨਾ ਕਰੋ, ਅਗਲਾ ਚਲੋ ਮੂੰਹ ਵਿੰਗਾ ਹੋ ਜਾਂਦਾ ਹੈ ਨਾ, ਕੋਈ ਪਿਛਲਾ ਚੇਤਾ ਹੀ ਨਹੀਂ ਰੱਖਦੇ ਫਿਰ। ਸੋ ਮੇਰੀ ਦਿਲੋਂ ਅਟੈਚਮੈਂਟ ਹੋ ਜਾਂਦੀ ਹੈ, ਫਿਰ ਮੈਂ ਉਹ ਚੀਜ਼ 'ਚ ਦੁਖੀ ਹੁੰਦਾ, ਭਾਵੇਂ ਮੁੰਡਾ ਹੈ ਭਾਵੇਂ ਯਾਰ ਦੋਸਤ ਹੈ ਕੋਈ, ਹੈ ਨਾ। ਉਹ ਦੁਖੀ ਕਰਦੀ ਚੀਜ਼ ਕਿ ਯਾਰ ਇੱਦਾਂ ਹੋਣਾ ਨਹੀਂ ਚਾਹੀਦਾ ਸੀ। ਸੋ ਇਹ ਕਰਕੇ ਫਿਰ ਮੇਰੇ ਤੋਂ ਹੁਣ ਬਚਦਾ ਹੀ ਆ, ਕਿਉਂਕਿ ਇਹ ਮੇਰੀ ਕਮੀਆਂ ਨਹੀਂ ਹੁੰਦੀਆਂ ਆਪਣੀਆਂ, ਕਮੀਆਂ ਹੁੰਦੀਆਂ ਇਹ ਕਿ ਹਾਂ ਵੀ ਇੱਕ ਦਿਨ ਕੋਈ ਮਿਲਿਆ ਇੰਨਾ ਖੁੱਲ੍ਹ ਗਏ ਕਿ ਸਾਰੀ ਲਾਈਫ ਖੋਲ੍ਹਤੀ ਅਗਲੇ ਮੂਹਰੇ। ਸੋ ਇਹ ਕਮੀਆਂ ਹੁੰਦੀਆਂ, ਇਹ ਚੀਜ਼ਾਂ ਕਰਕੇ ਹੁਣ ਮੈਂ ਬਾਹਲਾ ਉਹ ਕਰਦਾ ਨਹੀਂ ਹੈਗਾ ਯਾਰੀ ਦੋਸਤੀ ਵਾਲਾ, ਕਿਉਂਕਿ ਅੱਗੇ ਯਾਰੀ ਦੋਸਤੀਆਂ 'ਚ ਬਹੁਤ ਲੜਾਈਆਂ ਵੀ ਕੀਤੀਆਂ, ਪਰਚੇ ਵੀ ਕਰਾਏ, ਨੁਕਸਾਨ ਵੀ ਝੱਲਿਆ। ਸੋ ਹੁਣ ਇਕੱਲਾ ਜਿਹਾ ਰਹਿ ਕੇ ਮੈਂ ਖੁਸ਼ ਹਾਂ, that's it. ਚਲੋ ਹੁਣ ਚੱਲਦੇ ਗੁਰੂ ਘਰੇ, ਧੁੱਪ ਐਨ ਆ ਜਾਂਦੀ ਪੂਰੀ, ਸ਼ਾਮ ਨੂੰ ਉਹ ਹੁੰਦੀ ਹੈ ਆਪਣੇ ਠੰਡ ਹੋ ਜਾਂਦੀ, ਸਵੇਰ ਨੂੰ ਵੀ ਠੰਡ ਅਤੇ ਦੁਪਹਿਰ ਨੂੰ ਗਰਮੀ ਹੈ, ਧੁੱਪ 'ਚ ਐਨ ਸਨਸ਼ਾਈਨ ਪੂਰਾ ਹੋ ਰਿਹਾ। ਚਲੋ ਚੱਲਦੇ ਹਾਂ ਯਾਰ।
ਹੂੰ।
ਨਾ ਇਹ ਤਾਂ ਨਹੀਂ ਮਿਲਣੀ ਕੋਈ, ਇਹ ਤੂੰ ਭੁੱਲ ਜਾ। ਲਓ ਜੀ ਪਹੁੰਚ ਗਏ ਗੁਰੂ ਘਰ। ਕੀ ਪਸੰਦ ਕਰਨਾ?
ਡਰਾਮਾ ਦੇਖ।
ਬਹੁਤ ਖਿਡੌਣੇ ਆ, ਤੈਨੂੰ ਮਨਾ ਕਰਤਾ ਉਹਨਾਂ ਨੇ। ਕੋਈ ਖਿਡੌਣਾ ਨਹੀਂ ਅੰਮੀ ਨੂੰ ਲੈ ਕੇ ਦੇਣਾ ਅੱਜ, ਖਬਰਦਾਰ ਜੇ ਲੈ ਕੇ ਦਿੱਤਾ ਇਹਨੂੰ ਕੋਈ ਖਿਡੌਣਾ।
ਮੈਂ ਸਭ ਲਈ ਪਸੰਦ ਕਰਨਾ।
ਕੋਈ ਨਹੀਂ, ਸਾਹਿਬਾ ਜਦੋਂ ਆਊਗਾ ਨਾ ਹੁਣ ਇੰਡੀਆ ਇੱਥੇ, ਉਦੋਂ ਲੈ ਦਾਂਗੇ ਉਹਨੂੰ।
ਸੈਬੇ ਲਈ ਪਸੰਦ ਕਰਨਾ, ਸੈਬੇ ਦਾ ਬਣਨਾ।
ਉਹ ਦੇ ਲਾ ਕਾਕਾ ਜਿਹਾ ਨਿੱਕਾ ਜਿਹਾ। ਚਲੋ ਟੇਕਦੇ ਮੱਥਾ। ਬਾਬਾ ਧੰਨ ਧੰਨ baba jawahar das। Waheguru. ਜਿੰਨੇ ਨਿਆਣੇ ਗੁਰਦੁਆਰੇ ਆਉਂਦੇ ਸਾਰੇ ਪਹਿਲਾਂ ਇੱਧਰ ਨੂੰ ਲੈ ਕੇ ਆਉਂਦੇ ਖਿਡੌਣਿਆਂ ਨੂੰ। ਅੰਮੀ ਚੱਲ, ਮੈਨੂੰ ਪਤਾ ਤੂੰ ਕੀ ਲੈਣਾ, ਸਭ ਜਾਣਦਾ ਮੈਂ ਤੈਨੂੰ। ਹੁਣ ਇਹਨੇ ਖਿਡੌਣਾ ਕੋਈ ਨਾ ਕੋਈ ਲੈਣਾ ਹੀ ਲੈਣਾ ਆ।
ਅੱਛਾ ਅੱਛਾ ਜੀ।
ਉਹ ਕਿੱਥੇ ਆ? ਆਹ ਦੇ, ਆਹ ਕਹਿੰਦੀ ਐ। ਇਹ ਹੈ ਕੀ ਚੀਜ਼ ਹੈ ਭਾਜੀ?
ਕਲੇ ਆ ਭਾਜੀ। ਜਿੱਦਾਂ ਪਹਿਲਾਂ ਮਿੱਟੀ ਨਹੀਂ ਹੁੰਦੀ ਸਾਨੂੰ ਆ, ਚੀਕਣੀ ਮਿੱਟੀ ਹੁੰਦੀ ਸੀ, ਇਹ ਉਦਾਂ ਦੀ ਆ, ਮਿੱਟੀ ਜਿਹੀ ਹੁੰਦੀ ਆ।
ਆਹ ਮਿੱਟੀ ਹੈ
ਬਜਾ ਕੇ ਦੇਖ ਲੈ, ਬਜਾ।
ਇਹ ਪਰ ਮਿੱਟੀ ਨਹੀਂ, ਮਤਲਬ ਕਲੇ।
ਸੁਖਨੀ।
ਭਾਈ ਦਾ ਕੋਈ ਮੇਕਅਪ ਕਰਨ ਵਾਲਾ ਵੀ ਹੁੰਦਾ ਜਾਂ ਨਹੀਂ ਹੁੰਦਾ? ਉਹ ਕੋਣ ਨਹੀਂ ਮੇਕਅਪ ਕਰਨ ਵਾਲਾ?
ਹਾਂ, ਮੇਕਅਪ ਹੀ ਆ।
ਕਿੱਥੇ ਆ ਮੇਕਅਪ?
ਇਹ ਕੀ ਆ?
ਡਰਾਇੰਗ ਕਰੀ ਦੀ ਡਰਾਇੰਗ।
ਡਰਾਇੰਗ ਹੈ?
ਪਾਣੀ ਚ ਪਾ ਕੇ।
ਦਿਖਾਈ ਤਾਂ। ਅੱਛਾ, ਉਦਾਂ ਹੀ ਆ ਸਟੈਚੂ ਜਿਹਾ, ਠੀਕ ਆ। ਲਗਾ ਲੱਗਦਾ ਮੇਕਅਪ ਵਾਂਗੂ। mummy ਕਿੱਥੇ ਗਈ? ਓ ਗੋਡ, ਅੱਧਾ ਘੰਟਾ ਇੱਦਾਂ ਵੇਸਟ ਕਰ ਦਿੰਦੇ। ਹੁਣ mummy ਅੱਗੇ ਛਿੱਕੂ ਜਿਹਾ ਚੱਕੀ ਲਈ ਆਉਂਦੀ ਆ। ਹਾਂ ਕਰਨਾ ਹੈ।
ਹੈਲੋ ਗਾਇਸ, ਜਾਂ ਆਏ ਸੂਸਾਂ ਵੀ ਕੰਮ ਕੁਮ ਨਿਬੇੜ ਲਿਆ ਤੇ ਹੋ ਗਏ ਗੁੱਡ ਨਾਈਟ। ਹੁਣ ਮਿਲਾਂਗੇ ਆਪਾਂ ਨਵੇਂ ਬਲੌਗ। ਇੱਕ ਮੇਰਾ ਕੰਨ ਜਿਹਾ ਬੰਦ ਹੋਇਆ, ਦਵਾਈ ਲੈ ਕੇ ਆਇਆ, ਉਹ ਡਰੋਪਾਂ ਜਿਹੀਆਂ ਪਾਈਆਂ ਜਮਾਂ ਇੱਧਰੋਂ। ਤੁਹਾਨੂੰ ਪਤਾ ਜਦੋਂ ਕੰਨ ਦੁਖਦਾ ਹੋਵੇ ਨਾ, ਇੱਥੋਂ ਇੰਨਾ ਇੰਨਾ ਸਾਰਾ ਪਾਰਟ ਦੁਖਦਾ ਹੁੰਦਾ। ਹੁਣ ਇੱਦਾਂ ਹੋਇਆ ਕਿ ਪਤਾ ਨਹੀਂ ਵਿੱਚ ਕੋ ਵੜ ਗਿਆ ਹੁੰਦਾ ਹੈ। ਹੁਣ I don't know, ਕੋਈ ਸਕੂਟਰੀ 'ਤੇ ਜਾਂਦੇ ਭੱਬੂ ਭੱਬੂ ਵੜ ਗਿਆ ਜਾਂ ਕੀ, ਇਹ ਭੱਬੂ ਵੜ ਗਿਆ। ਇੱਕ ਦਿਨ mummy ਨੇ ਮੇਰੇ ਕੰਨ 'ਤੇ ਨਾ ਜ਼ੋਰ ਦੇਣੀ ਐ ਮਾਰੀ, ਪਿਆਰ ਦੇ ਨਾਲ ਥੱਪੜ ਮਾਰਿਆ mummy ਨੇ, ਖਰੇ ਉਦੋਂ ਦਾ ਹੀ ਐਂ ਹੋ ਗਿਆ, I don't know, ਪਤਾ ਨਹੀਂ ਕੀ ਚੱਕਰ ਆ ਨਾ, ਬਾਹਲਾ ਦਰਦ ਕਰੀ ਜਾਂਦਾ ਕੰਨ। ਸਵੇਰੇ ਦਿਖਾ ਕੇ ਲੈਣਾ ਚੰਗੀ ਤਰ੍ਹਾਂ। ਹੁਣ ਤਾਂ ਇਕੱਲੀ ਉਹ ਡਰੋਪ ਜਿਹੀ ਕੰਨ 'ਚ ਪਾਉਣ ਵਾਲੀ ਉਹਨੇ ਦੇ ਦਿੱਤੀ, ਉਹ ਲੈ ਜਾਂਦੀ ਆ। ਅਤੇ mummy ਨੇ ਲੈ ਕੇ ਦਿੱਤਾ ਗਿਫਟ ਸੁਖਨੀ ਨੂੰ, ਉਹ ਮੈਂ ਕੱਲ੍ਹ ਨੂੰ ਦਿਖਾ ਲੂੰਗਾ ਤੁਹਾਨੂੰ।
ਮਿਲਦੇ ਆਪਾਂ ਹੁਣ ਗਾਇਸ ਨਵੇਂ ਬਲੌਗ ਦੇ ਵਿੱਚ। ਵਾਲ ਬੜੇ ਝੜਨ ਲੱਗ ਪਏ ਯਾਰ ਮੇਰੇ। ਕੋਈ ਦੱਸਿਓ, ਕੋਈ ਤੁਹਾਨੂੰ ਪਤਾ ਹੋਵੇ ਕੋਈ ਚੀਜ਼ ਜਿਹਦੇ ਨਾਲ ਹੈ ਨਾ, ਜਿੱਦਾਂ ਐਂ ਕਰਦਾ ਇੱਦਾਂ ਨਹੀਂ ਜ਼ਿਆਦਾ ਝੜਦੇ ਹੈਗੇ, ਜਦੋਂ ਗਿੱਲਾ ਹੱਥ ਫੇਰ ਕੇ ਨਾ ਐਂ ਕਰਦਾ ਫਿਰ ਬਹੁਤ ਝੜਦੇ ਆ। ਦੱਸਿਓ ਕੋਈ ਹੋਇਆ ਤੁਹਾਡੇ ਕੋਲ ਨੁਕਸਾ, ਨੁਕਸਾ ਕੀ ਕਹਿੰਦੇ ਹੁੰਦੇ, ਨੁਕਤਾ, ਕੋਈ ਨੁਕਤਾ ਹੋਇਆ ਵਾਲ ਝੜਨ ਤੋਂ ਹਟ ਜਾਣ, ਉਹ ਦੱਸਿਓ ਮੈਨੂੰ। ਇੱਕ ਮੇਰੇ ਆਹ ਪਤਲੇ ਬਹੁਤ ਵਾਲ ਦੇਖੋ, ਹੈਂ ਬਾਹਲੇ ਪਤਲੇ ਆ, ਕਿਉਂਕਿ ਬੁੜੀਆਂ ਨੂੰ ਪਤਾ ਹੁੰਦਾ ਨੁਕਤੇ ਨੁਕਤੇ, ਜਾਂ ਕਿ ਬੰਦੇ ਨੂੰ ਭਰਾ ਨੂੰ ਪਤਾ ਹੈ, ਦੱਸਿਓ ਯਾਰ। ਇਹ ਕੰਨਾਂ ਨੇ ਦੁਖੀ ਕੀਤਾ ਹੈ, ਸਿਆਣੇ ਹੋ ਗਏ, ਬਜ਼ੁਰਗ ਹੋ ਗਏ, ਹੁਣ ਉਹ ਲੱਗਣ ਲੱਗ ਪਈਆਂ ਕੀ ਉਹਨੂੰ ਕਹਿੰਦੇ ਪ੍ਰੋਬਲਮ ਆਉਣ ਲੱਗ ਪਈ, ਕਦੀ ਕੰਨ ਦੀ, ਕਦੀ ਵਾਲ ਝੜਨ ਲੱਗ ਪਏ। ਚਲੋ ਗਾਇਸ, ਮਿਲਦੇ ਹਾਂ ਨਵੇਂ ਬਲੌਗ 'ਚ। ਗੁੱਡ ਨਾਈਟ ਸਾਰਿਆਂ ਨੂੰ। ਪਰਮਾਤਮਾ ਦਾ ਸ਼ੁਕਰ ਹੈ ਅੱਜ ਦਾ ਦਿਨ ਵਧੀਆ ਗਿਆ, ਹੋਪ ਸੋ ਕੱਲ੍ਹ ਦਾ ਦਿਨ ਵਧੀਆ ਜਾਵੇ। ਲੱਖ ਲੱਖ ਸ਼ੁਕਰ ਹੈ। ਸਾਰਿਆਂ ਨੂੰ ਲਾਈਕ, ਸਬਸਕ੍ਰਾਈਬ, ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਓ ਤੇ ਮਿਲਦੇ ਹਾਂ ਆਪਾਂ ਨਵੇਂ ਬਲੌਗ 'ਚ। ਲਵ you all ਸਾਰਿਆਂ ਨੂੰ, ਬਾਏ, ਟੇਕ ਕੇਅਰ।